ਸਮੋਸੇ।
ਅਸੀਂ ਹੁਣ ਇੱਥੇ ਬਲੌਗਰਾਂ ਹੀ ਕਹਿਣਾ, ਕਿਉਂਕਿ ਤੁਹਾਡੇ ਘਰੇ ਆਣ ਕੇ ਨਹੀਂ ਕਹਿ ਸਕਦੇ, ਤੁਸੀਂ ਆ ਸਕਦੇ ਹੋ। ਅਸੀਂ ਖਾ ਖੂ ਕੇ।
ਤੂੰ ਆਂਦੀ ਸੀ ਨਾ ਗੁਆਂਢੀਆਂ ਨੂੰ ਨਾ ਪਤਾ ਲੱਗੇ ਮਿਰਚਾਂ ਕੀ ਕਰਨੀਆਂ, ਇਸੇ ਕਰਕੇ।
ਕਿੰਨੀਆਂ ਕਿੰਨੀਆਂ ਬਣਾਉਣੀਆਂ? ਅੱਜ ਆਪਾਂ ਬਣਾਉਣ ਲੱਗੇ ਸਮੋਸੇ। ਫੁਲਕੇ ਪੀ ਲਓ। ਇਹ ਠੰਡੀ ਆ, ਬੱਤੀ ਆਉਣ ਨਹੀਂ ਠੰਡੀ। ਮੈਦਾ, ਇੰਨਾ ਕੁ ਮੈਦਾ ਵਾਧੂ। ਅਜਵੈਣ, ਰਿਫਾਈਂਡ। ਕਰੀਏ ਸ਼ੁਰੂ? ਗੁੰਨ ਕੇ ਰੱਖ ਲੈਨੇ 10 ਕੁ ਮਿੰਟ ਤੇ ਫਿਰ ਅੰਦਰ ਆਪਣੀ ਚਾਹ ਵੀ ਰਿੱਝਣ ਦੀ। ਮੈਂ ਫਿਰ ਦੁੱਧ ਪਾਵਾਂ ਚਾਹ 'ਚ।
ਆਲੂ ਤੇ ਹਲੇ ਨਹੀਂ ਕਰਨੇ। ਆਲੂ ਪਤਾ ਨਹੀਂ ਕਿੱਦਾਂ ਜਾਂਦੇ, ਜਾਂਦੇ ਹੀ ਨਹੀਂ ਛੇਤੀ।
ਕੱਚੇ ਨੇ? ਆਹ ਪਤਾ ਨੀ ਕੀ ਪਾਇਆ।
ਅੱਗੇ ਦੋ ਸੀਟੀਆਂ ਲਾਉਣੀਆਂ ਤੇ ਆਲੂ ਕਰ ਦੇਣੇ।
ਉਧਰ ਵੀ ਬੜੇ ਕੱਚੇ ਆ।
ਮੈਦਾ ਕੱਢ ਕੇ ਗੁੰਨ ਕੇ ਰੱਖ ਦੇ, ਫਿਰ ਕਰ ਦੇ।
ਮੈਦਾ ਗੁੰਨੋ ਹੁਣ। ਮੈਂ ਕਰ ਦਿੰਦਾ।
ਨਿਆਣੇ ਆਉਣਗੇ ਫੇਰ ਲਾਇਓ।
ਸਾਰਾ ਗੁੰਨੋ।
ਤੇ ਹੋਰ ਵੀ ਕਿਤੇ ਕਿੰਨਾ।
ਜਵੈਣ ਪਾ ਲਓ ਥੋੜੀ।
ਜਵੈਣ ਕਿੱਥੇ ਹੈਗੀ?
ਆ ਨਹੀਂ ਜਵੈਣ। ਥੋੜੀ ਜਿਹੀ ਪਾਈ, ਚੁਟਕੀ ਨਾ ਪਾਓ, ਇੰਨੀ ਕਰਨੀ, ਹੱਥ ਨਾ ਪਾਓ, ਜ਼ਿਆਦਾ ਪੈ ਜਾਣੀ। ਦੇਸੀ ਘਿਓ।
ਪਾਣੀ ਨਾਲ ਗੁੰਨਤੀ ਸੀ ਨਾ।
ਪਹਿਲਾਂ ਮਲ ਲਓ ਨਾ, ਜਿਹੜਾ ਤੇਲ ਜਿਹਾ ਪਾਇਆ ਇੰਦਾ ਚੰਗੀ ਤਰ੍ਹਾਂ। ਸਖਤ ਜਿਹਾ ਗੁੰਨਣਾ, ਸਖਤ ਜਿਹਾ। ਅੱਜ ਆਪਣੇ ਸਮੋਸੇ ਬਣਨ ਲੱਗੇ ਆ। ਫਸਟ ਟਾਈਮ ਆਪਾਂ ਬਣਾਉਣ ਲੱਗੇ ਸਮੋਸੇ, ਵੇਖਦੇ ਕੀ ਬਣਦਾ। ਆਲੂ ਹੀ ਨਹੀਂ ਗਲਣ ਤੇ ਆਉਂਦਾ।
ਅੱਗੇ ਦੋ ਸੀਟੀਆਂ ਵੱਜੀਆਂ ਸਾਰੀਆਂ ਗਲ ਗਈਆਂ, ਕਿੰਨੀਆਂ ਕਿੰਨੀਆਂ ਸੀਟੀਆਂ ਰਹੀ ਜਾਂਦੀਆਂ।
ਹੁਣ ਜਦ ਆਪਣੀ ਲਾਗੇ ਚਾਹ ਬਣ ਜਾਣੀ। 2:36 ਹੋ ਗਏ, ਨਿਆਣੇ ਵੀ ਆ ਜਾਣੇ 3 ਵਜੇ।
ਤੇ ਕੱਲਾ ਕਿੰਨੀ ਕੁਛ ਕਰ ਲਿਆ ਹਨਾ।
ਕੌਲੇ ਚ ਥਾਲੀ ਸਾਈਡ ਸਾਈਡ ਤੇ ਰੱਖ ਦੋ ਥਾਲੀ ਤੇ। ਰਾਤ ਧੋ ਲੈਣਾ। ਹੋ ਗਿਆ ਮਲਾਈ ਵਰਗਾ? ਸਖਤ ਹੋ ਜਾਣਾ।
ਤੇ ਸਖਤ ਹੀ ਰੱਖਣਾ।
ਪਰ ਸੌਫਟ ਜਿਹਾ ਨਹੀਂ ਹੋਇਆ। ਬਸ ਕਰੀਏ, ਸੀਟੀਆਂ ਸਾਡੇ ਗਲ ਜਾਣੇ। ਰੋਟੀ ਵੇਲ ਕੇ ਨਾ ਇੱਥੇ ਬਣਾ ਲੈਂਦੇ ਆ। ਥਾਲੀ 'ਚ ਰੱਖੀ ਜਾਂਦੀ ਨਾ ਘਿਓ ਲਾ ਰਿਫਾਈਂਡ, ਫਿਰ ਉਹਦੇ ਚੱਲ ਕਰ ਲੈਂਦੇ ਹਾਂ। ਹੁਣ ਆਲੂ ਉਧਰ ਵੀ ਆਲੂ ਪਏ, ਉਧਰ ਵੀ ਕਰ ਦੁਬਾਰਾ। ਆਲੂ ਤੇ ਆਲੂ ਵੀ ਰੈਡੀ ਐਂਡ ਆਟਾ ਵੀ ਰੈਡੀ ਆਪਣਾ। ਥਾਲੀ ਹੈ ਥੋੜਾ ਜਿਹਾ। ਤੁਸੀਂ ਮਾਰ ਲਈਏ, ਠੀਕ ਨੇ।
ਗਰਮੀ ਬੜੀ ਆ।
ਹਾਂ। ਲਾਈਟ ਵੀ ਨਹੀਂ ਆਉਂਦੀ। ਥਾਲੀ 'ਚ ਪਾ ਲਓ, ਨਹੀਂ ਤੇ ਥਾਲੀ ਛੇਤੀ ਠੰਡੇ ਹੋਣੇ ਜੇ। ਥਾਲੀ 'ਚ ਪਾ ਲਈਏ, ਜਲਦੀ ਠੰਡੇ ਹੋ ਜਾਣਗੇ। ਸਾਡੇ ਨਿਆਣੇ ਆਉਣ ਵਾਲੇ। 3 ਵਜੇ ਆਏ ਨਾ ਉਹਨਾਂ ਨੇ, 3, 2:46 ਹੋ ਗਏ।
ਨਿਆਣੇ ਪਹਿਲਾਂ ਹੀ ਆ ਜਾਂਦੇ 3 ਤੋਂ। ਇਹਨਾਂ ਨੂੰ ਕਹਿ ਸਗੋਂ ਲੈ ਆਉਣੇ।
ਅੱਗ ਬਾਲ ਕੇ ਤੇਲ ਧਰ ਲਈਏ ਨਾ।
ਪਹਿਲਾਂ ਵੇਖ।
ਇੱਥੇ ਧਰ ਲਈਏ।
ਨਹੀਂ, ਇੱਥੇ ਬੜਾ ਕਰਕੇ ਧੂੰਆਂ ਹੋ ਜਾਣਾ। ਇਹਨੂੰ ਪਹਿਲਾਂ ਬਣਾ ਬਣਾ ਸਾਰੇ ਰੱਖ ਲਈਏ, ਫਿਰ ਇੱਕ ਵਾਰੀ ਬਾਹਰ ਲੈ ਜਾਈਏ ਤਲ ਕੇ ਤੇ ਚੱਲ।
ਫਿਰ ਮੈਂ ਬਣਾਉ ਨਾਲ ਇੱਥੇ।
ਨਹੀਂ, ਇਹ ਤੱਕ ਚਕਲਾ ਫੜਦੇ ਆ, ਸਲੈਬ ਤੇ ਨਹੀਂ ਗੰਦੀ ਗਿੱਲੀ ਜਿਹੀ ਟਾਕੀ ਵੱਜਦੀ ਸਲੈਬ।
ਆਟਾ ਫੜਾ ਸੁੱਕਾ ਥੋੜਾ ਜਿਹਾ।
ਹੁਸ਼ਿਆਰਾ ਚੱਲ ਗਿਆ ਨਿਆਣੇ ਲੈਣ।
ਲੂਣ।
ਕੁੱਤੀਆਂ ਜਿਹੀਆਂ ਬਣਾਈ ਜਾਊ।
ਵੀਰ ਨੂੰ ਕਹੋ ਆਵਾਜ਼ ਮਾਰ। ਮਸਾਲਾ ਪਾ ਲਓ ਹੋਰ ਥੋੜਾ ਹੋਣਾ ਜੀ। ਲੂਣ ਵੇਖ ਕੇ ਪਾ ਲਾਂਗੇ, ਲੂਣ ਜ਼ਿਆਦਾ ਨਾ ਦੇ। ਆਲੂ ਥੋੜੇ ਆ ਨਾ ਆਪਣੇ। ਬਸ ਉਹ ਪਾ ਦੋ ਹਲਦੀ ਥੋੜੀ ਜੀ, ਥੋੜੀ ਥੋੜੀ ਥੋੜੀ, ਰੰਗ ਜੇ ਹੋ ਗਏ ਠੰਡੇ।
ਅਗਲੇ ਦੇ ਵਿੱਚ ਨਿਆਣੇ ਖਾਣ ਵਾਲੇ ਹੋ ਗਏ।
1:30 ਵਜੇ ਲੱਗਦੇ ਨਾ ਫਿਰ ਆਪਣਾ ਸੂਤਰ ਆਉਣਾ। ਹੱਥ ਨਾਲ ਨਹੀਂ ਹਲਦੇ ਹੁਣ।
ਮੈਂ ਤਾਂ ਆਖਿਆ ਨਾ ਵੀ ਖਰੇ ਬਣਾਉਣੇ ਹੋਣੇ, ਸਮਾਨ ਹੀ ਨਹੀਂ ਲਿਆਇਆ।
ਹੱਥ ਨਾਲ ਕਰ ਲਓ, ਹੁਣ ਠੰਡੇ ਹੋ ਗਏ ਜੀ। ਮਿਕਸ ਨਹੀਂ ਹੋਣੇ ਚੰਗੀ ਤਰ੍ਹਾਂ। ਲੈ ਕੇ ਆਵਾਂ ਵੇਲਣਾ ਮੈਂ?
ਵੇਲਣਾ ਲਿਆ, ਛੇਤੀ ਕਰ।
ਰੋਟੀ ਕਿੱਡੀ ਕਰ।
ਪੇੜਾ ਜ਼ਿਆਦਾ ਵੱਡਾ ਲਾਉਣਾ ਲੱਗਦਾ।
ਹੁਣ ਇਹਨੂੰ ਕਰ ਦੋ ਕੱਟ ਕੇ। ਸੈਂਟਰ 'ਚ ਕੱਟਣਾ।
ਇਹ ਨਿੱਕੀ ਆ।
ਤੇ ਕੋਈ ਨਹੀਂ, ਤੁਸੀਂ ਵੇਖ ਕੇ ਤੇ ਜਿੰਨਾ ਕੱਟਣਾ ਕੱਟ ਲਓ ਨਾ।
ਸਾਫ਼ ਚਾਹੀਦੀ ਆ ਤੇ।
ਕਿੰਨੇ ਹੋਣਾ? ਪਾਣੀ ਲਾ ਲਓ, ਪਾਣੀ।
ਹੁਣ ਦੂਜੀ ਵੇਖ ਲਓ ਦੀਦੀ ਤੁਸੀਂ ਹੋਰ। ਮੈਂ ਬਣਾਵਾਂ।
ਪਰੇ ਹੋਣਾ ਮਾੜਾ ਜਿਹਾ, ਮੈਨੂੰ ਤਾਂ ਸਪੇਸ।
ਹੁਣ ਮੋਟਾ ਲੈ ਲਿਓ ਬੜਾ, ਥੋੜਾ ਜਿਹਾ ਵੱਡਾ ਨਹੀਂ।
ਨਹੀਂ, ਉਹ ਕੁੱਪੀ ਜਿਹੀ ਬਣਾ ਕੇ ਫੇਰ ਆਲੂ ਪਾਉਂਦੇ ਵਿੱਚ।
ਇਦਾਂ ਵੀ ਬਣ ਜਾਂਦੀ ਆਲੂ ਪਾ ਕੇ ਵੀ ਇੱਕ ਵਾਰੀ ਇੱਕ ਜਣਾ ਉੱਲੀ 'ਚ। ਥੋੜਾ ਪਾਇਓ ਨਾ, ਫਿਰ ਬਣ
ਪਾਓ।
ਸਹੀ ਹੈ, ਚੰਗੇ ਭਲੇ ਹੋਏ ਨਾ।
ਮੰਮੀ ਨੂੰ ਕਹੀਏ ਅੱਗ ਬਾਲ।
ਮੈਂ ਕਿਹਾ ਅੱਗ ਬਾਲ ਕੇ ਤੇਲ ਧਰ ਦਿੰਦੀ ਉਹਨੂੰ।
ਅੱਗ ਤੇ ਬਾਲ ਦੇ, ਤੇਲ ਧਰੀਏ। ਬਾਲਣ ਪਿਆ ਉੱਥੇ ਸੁੱਕਾ ਨਾ ਟੁੱਕਿਆ ਹੋਇਆ।
ਅੱਗ ਬਣਾ ਛਤਰੀ।
ਢਾਹ ਦੇ ਗੁਰਪ੍ਰੀਤ, ਢਾਹ ਦੇ ਨਾ।
ਕੁਛ ਨਹੀਂ ਹੁੰਦਾ, ਆਲੂ ਖਾਣਾ ਵਾ।
ਪਰ ਇਹ ਬੰਦ ਮੁੜ ਕੇ ਕਿੱਦਾਂ
ਕਰ ਲੂੰਗੀ ਬੰਦ। ਚਲੋ ਵੀ ਹੁਣ ਟੋਪੀ ਬਣਾ ਕੇ ਵਿੱਚ ਪਾ ਲਿਆ, ਆਲੂ ਤੇ ਪਾ ਲਿਆ।
ਉਹ ਤਾਂ ਸਕੂਟਰੀ ਨਹੀਂ ਪਈ। ਸਕੂਟਰੀ ਉੱਥੇ ਲੱਗੀ। ਹਾਂ, ਤਾਂ ਸਹੀ ਹੈ ਹਨਾ।
ਪਰ ਇਹ ਤਾਂ ਕੁਛ ਨਹੀਂ ਪਤਾ ਪਕਾਈ ਨਹੀਂ।
ਆਹ ਬਣਾ ਮੈਂ ਥੋੜੇ ਜਿਹੇ। ਤੇ ਹੈਗੀ ਡੱਬੀ ਕਿਉਂ ਹੈ? ਕੱਢੀ ਹੋਈ ਸਕੂਟਰੀ ਦੇ ਬਾਹਰ।
ਰੋਟੀ ਤੇ ਨਿੱਕੀ ਘੱਟ ਵੇਲਦੇ ਜਦੋਂ ਤਾਂ ਨਹੀਂ ਸਾਨੂੰ ਰੋਟੀ ਘੱਟ ਜ਼ਿਆਦਾ ਰੋਟੀ ਕਰੋ। ਬੰਦਾ ਬਣਾ ਬਣਾ ਕੇ ਤੇ ਵਿੱਚ ਆਲੂ ਪਾਈ ਜੀ।
ਨਹੀਂ, ਬਾਕੀ ਸਾਰਾ ਕੰਮ ਸਹੀ, ਬਸ ਆਹ ਕੁੱਪੀ ਜਿਹੀ ਨਹੀਂ ਆਪਾਂ ਨੂੰ ਬਣਾਉਣੀ।
ਆਪਾਂ ਜ਼ਰੂਰੀ ਕੁੱਪੀ ਬਣਾਉਣੀ ਆ, ਹੋਰ ਕੋ ਬਣਾਈ ਜਾਈਏ, ਜੋ ਖਾਂਦਾ ਉਹ ਬਣਾਈ।
ਸਮੋਸੇ ਦੀ ਸ਼ੇਪ ਹੀ ਆਉਣੀ ਚਾਹੀਦੀ। ਸਮੋਸਾ ਖਾਣ ਲੱਗਿਆ ਪੁੱਛੇ ਵੀ ਇਹ ਕੀ, ਤੇ ਮੁੜ ਕੇ ਕੀ ਦੱਸਣਾ।
ਗੁੱਟੀ ਬੰਦਾ। ਸਮੋਸੇ, ਸਮੋਸੇ ਨਿਆਣੇ ਵੇਖੀ ਜਾਂਦੇ। ਕੱਟ ਦੋ ਇਹਨੂੰ ਅੱਧੀ ਕਰਕੇ।
ਉਹਨਾਂ ਨੂੰ ਵੱਡੀ ਕਰ ਲਓ, ਵੱਡਾ ਕਰੋ ਨਾ ਫੇਰ ਸਮੋਸਾ ਵੱਡਾ ਬਣੂ, ਤਾਂ ਹੀ ਕੁੱਪੀ ਨਿੱਕੀ ਬਣਦੀ ਹੈ।
ਕੀ ਕਰੀ ਜਾਂਦੇ ਆ?
ਉਹ ਨਹੀਂ ਬਣਦੇ ਆ। ਜਹਾਜ਼ ਜਿਹੇ ਬਣੀ ਜਾਂਦੇ।
ਪੰਗਾ ਸ਼ੋਲ ਹੈ। ਅੱਗੇ ਵੀ ਇੱਕ ਵਾਰੀ ਆਪਣਾ ਬਣਾ ਵਾਲੀ ਵਾਲਾ ਪਾਲਾ ਟੀ-ਸ਼ਰਟ ਦਾ ਕੂਲਾ ਜਿਹਾ, ਗਰਮੀ ਏ।
ਸਮੋਸੇ ਸਾਡੇ ਬਣ ਕੇ ਹੋ ਚੁੱਕੇ ਰੈਡੀ, ਖਾਓ। ਚੱਲੀਏ ਹੁਣ, ਜਲਦੀ ਜਲਦੀ ਕੱਢ ਲਈਏ ਆਪਾਂ। 3, 2 ਵਜੇ ਤੇ ਲੱਗੇ, 3 ਵੱਜ ਗਏ।
ਆ ਕੀ ਇਹਨੂੰ ਇੰਦ ਵੀ ਕੱਟਣਾ?
ਬਸ ਬਸ, ਰਹਿਣ ਦੇ, ਨਹੀਂ ਕੱਟਣਾ ਇਹਨੂੰ ਤਾਂ। ਬਣਾਉਣ ਲੱਗੇ ਸੀ ਸਮੋਸੇ, ਬਾਹਰ ਅੱਗ ਬਾਲੀ ਸੀ, ਆਪਣੀ ਲਾਈਟ ਨਹੀਂ ਆਉਣ ਡਈ ਸੀ, ਜੇ ਰਸੋਈ 'ਚ ਬਣਾਉਂਦੇ ਤਾਂ ਬਹੁਤ ਧੂੰਆਂ ਹੋ ਜਾਣਾ ਸੀ। ਚਲੋ ਵਾਹਿਗੁਰੂ ਦਾ ਨਾਮ ਲੈ ਕੇ ਕਰ ਦੋ ਸਟਾਰਟ ਹਲਵਾਈ ਸਾਹਿਬ।
ਸਿੱਪੀ ਤੇ ਫੜਾ ਦੋ।
ਸਿੱਪੀ ਕਿੱਥੇ?
ਸੜ ਗਿਆ ਹੋਊਗਾ।
ਵੇਖ ਲਓ, ਸੜ ਗਿਆ ਮੇਰੇ ਹਿਸਾਬ ਨਾਲ।
ਇੱਥੇ ਨਾ ਜਾਂਦੀ ਹੋਵੇ ਜਿੰਨ ਕੀ।
ਸਮੋਸੇ ਹੀ ਸਮੋਸੇ ਹੋਏ ਪਏ ਆ। ਠੰਡਾ ਨਹੀਂ ਤੱਤਾ। ਵਾਹਿਗੁਰੂ ਵਾਹਿਗੁਰੂ, ਸਾਡੇ ਸਮੋਸੇ ਬਣ ਜਾਣ, ਇੰਨੇ ਟੇਸਟੀ ਬਣਨ ਕਿ ਰੋਜ਼ ਬਣਾ ਲਿਆ ਕਰੀਏ। ਫਿਰ ਸਾਨੂੰ ਨੇ ਆਖਿਆ ਕਰਨਾ ਘਰੇ ਸਮੋਸੇ ਕੱਢ ਲੋ ਕਿ ਪ੍ਰਾਹੁਣੇ ਆਉਂਦੇ।
ਹਾਂ।
ਵਾਹਿਗੁਰੂ। ਨਾ ਹਿਲਾਓ ਨਾ, ਤੇਰਾ ਚ ਕੱਚੇ ਜੇ।
ਨਹੀਂ, ਪਤਾ ਕੀ ਹੈ, ਆ ਘਰ ਵਰਗੀ ਚੀਜ਼ ਦੀ ਤੇ ਸਗੋਂ ਮੌਜ ਨਹੀਂ ਆ। ਬਸ ਇਹ ਥੋੜਾ ਜਿਹਾ ਵੀ ਜਿਹੜੀਆਂ ਆਹ ਨਹੀਂ ਬਣਾਉਣੀਆਂ ਆਈਆਂ ਉੱਤੇ ਆਪਾਂ ਨੂੰ।
ਕੋਈ ਨਹੀਂ, ਫਸਟ ਟਾਈਮ ਆ, ਹੌਲੀ ਹੌਲੀ ਆ ਜਾਣਗੇ। ਅਗਲੀ ਵਾਰੀ ਬਣਾਵਾਂਗੇ ਤੇ ਇਹਨੂੰ ਜ਼ਿਆਦਾ ਵਧੀਆ ਬਣ ਜਾਣਗੇ।
ਚੀਜ਼ ਤੇ ਆਂਦੇ ਜਿਹੜੀ ਵੀ ਖਾਓ ਘਰੇ ਬਣਾ ਕੇ ਖਾਓ, ਘਰੇ ਬਣਾਉਣ ਚ ਫਾਇਦਾ।
ਅਗਲੀ ਵਾਰੀ ਇਹਨੂੰ ਜ਼ਿਆਦਾ ਵਧੀਆ ਬਣ ਜਾਣਗੇ, ਇਹ ਤਾਂ ਨਹੀਂ ਕੋਈ ਗੱਲ ਹੁੰਦੀ। ਇਹ ਨਾ ਜਿੰਨੇ ਚਿਰ ਇੱਕ ਸਾਈਡ ਨਹੀਂ ਨਾ ਬਣ ਜਾਂਦੀ ਤੇ ਹਿਲਾਉਣੇ ਨਹੀਂ ਆਂਦੇ, ਜੁੜ ਜਾਂਦੇ ਫਿਰ, ਪਾੜ ਜਾਂਦੇ। ਇੱਕ ਸਾਈਡ ਤਪੂਗੀ ਇਹਦੀ, ਫਿਰ ਇਹਨੇ ਆਪੇ ਫੁੱਲ ਜਾਣਾ ਤਾਂ ਨੂੰ ਉੱਪਰ ਆ ਜਾਂਦੇ ਹੁੰਦੇ ਕੜਾਈ। ਸਮੋਸੇ ਸਮੋਸੇ।
ਸਮੋਸੇ ਇੱਧਰ ਹੈ ਨਾ।
ਕਿੱਡਾ ਸੋਹਣਾ ਸਮੋਸਾ ਬਣਿਆ ਸਾਡਾ।
ਹਾਂ। ਮਿਹਨਤ ਰੰਗ ਲੈ ਹੀ ਆਉਂਦੀ ਜੇ ਕੋਸ਼ਿਸ਼ ਕਰੋ ਤੇ, ਕਿ ਨਹੀਂ?
ਆਹੋ, ਕੋਸ਼ਿਸ਼ ਕਰਨੇ में क्या ਹਰਜ ਹੈ।
ਇੱਧਰ ਵੇਖ।
ਤਾਂ ਕਿ ਮੈਂ ਤੈਨੂੰ ਆਖਣੀ, ਇੱਕ ਵਾਰੀ ਨਾ ਬਣਨਗੇ, ਦੂਜੀ ਵਾਰੀ ਵਧੀਆ ਬਣਨਾ।
ਗੁਰਪ੍ਰੀਤ ਨੂੰ ਖੁਸ਼ ਹੋ ਜਾਣਾ।
ਦੂਜੀ ਵਾਰੀ ਬਣ ਜਾਣਾ।
ਚੀਜ਼ਾਂ ਦਾ ਬਹੁਤ ਸ਼ੌਕੀਨ।
ਬਚਿੱਤਰ ਨਹੀਂ ਸਾਡਾ।
ਗੁਰਪ੍ਰੀਤ ਖਾਣ ਪੀਣ ਚ ਸ਼ੌਕੀਨ, ਮੈਂ ਵੇਖੀ ਇਹਦੀ ਇਹ ਗੱਲ।
ਬਚਿੱਤਰ ਨੂੰ ਮੈਂ ਤੱਤੀ ਦੇ ਦੋ, ਠੰਡੀ ਦੇ ਦੋ, ਤੇ ਹੱਸ ਲੈਂਦਾ।
ਰਾਤੀ ਕੱਪੜੇ ਮੰਗਣ ਡਿਆ ਤੇ ਬਚਿੱਤਰ ਆਂਹਦਾ ਚੱਲੀਏ ਤੇ ਆਂਹਦਾ ਮੈਂ ਖਲੋ ਜਾ, ਮੈਂ ਰੋਟੀ ਖਾਣ ਡਈ ਆਂਹਦਾ ਕੱਪੜੇ ਪਾ ਲਈਏ ਤੇ ਆਂਹਦਾ ਮੈਂ ਰੋਟੀ ਖਾਣ ਡਈ, ਤੂੰ ਆਪੇ ਫੜ ਕੇ ਪਾ। ਆਂਹਦਾ ਨਹੀਂ, ਇਹੀ ਕੱਢ ਕੇ ਦਊਗੀ। ਇਹ ਨੀ ਫੜ ਕੇ ਚੀਜ਼ ਖੁਸ਼ ਹੈ।
ਬਚਿੱਤਰ ਨੇ ਮੈਨੂੰ ਕਦੀ ਕਿਹਾ ਹੀ ਨਹੀਂ ਕੱਪੜੇ ਕੱਢ ਦੇ। ਆਪੇ ਕੱਢ ਲੈਂਦਾ ਵਿਚਾਰਾ।
ਇਹ ਨੀ, ਇਹਦਾ ਟੀਚਰ ਹੋਰ ਇਹਨੂੰ ਹੁੰਦਾ ਵੀ ਚੀਜ਼ ਫੜਾ ਦੇ।
ਬਣ ਗਏ ਵਧੀਆ ਨਾ? ਇਹ ਨਾ ਆਪਾਂ ਮਟਰ ਬਣਾਵਾਂਗੇ ਸਵੇਰੇ। ਇਹ ਕਿੱਡੇ ਵਧੀਆ ਬਣੇ। ਹਾਂ, ਵਾਹਿਗੁਰੂ, ਕਿੰਨੇ ਸੋਹਣੇ ਸਮੋਸੇ ਬਣੇ ਸਾਡੇ। ਅੱਜ ਤੇ ਰੱਬ ਵੀ ਖੁਸ਼ ਹੋ ਗਿਆ ਨਾ।
ਪੰਮੋ, ਸਮੋਸੇ।
ਅਸੀਂ ਹੁਣ ਇੱਥੇ ਬਲੌਗ ਰਾਹੀਂ ਕਹਿਣਾ, ਕਿਉਂਕਿ ਤੁਹਾਡੇ ਘਰੇ ਆਣ ਕੇ ਨਹੀਂ ਕਹਿ ਸਕਦੇ, ਤੁਸੀਂ ਆ ਸਕਦੇ ਹੋ। ਅਸੀਂ ਖਾ ਖੂ ਕੇ।
ਤੂੰ ਆਂਹਦੀ ਸੀ ਨਾ ਗੁਆਂਢੀਆਂ ਨੂੰ ਨਾ ਪਤਾ ਲੱਗੇ ਮਿਰਚਾਂ ਕੀ ਕਰਨੀਆਂ, ਇਸੇ ਕਰਕੇ। ਗੁਆਂਢੀ ਕਿਹੜਾ ਕੁਚੱਜੇ ਵੀ ਕਿਸੇ ਨੂੰ ਕੋਈ ਚੀਜ਼ ਨਹੀਂ ਬਣਾਉਣੀ ਆਉਂਦੀ।
ਇੱਧਰ ਹੈ।
ਜੇ ਕਿਤੇ ਉਦਣ ਸਵਾਦ ਵਿਖਾਇਆ ਹੁੰਦਾ ਨਾ, ਅੱਜ ਸਮੋਸੇ ਦਾ ਵੇਖ ਲੈਂਦੀ।
ਆਹੋ। ਚਲੋ ਜੀ, ਬਣ ਗਏ ਸਮੋਸੇ ਸਾਡੇ। ਹੁਣ ਲੱਗੇ ਰਹੋ ਹਲਵਾਈ ਸਾਹਿਬ, ਜਿਹੜਾ ਰਹਿ ਗਿਆ ਆਟਾ ਆਪਾਂ ਉਹਦੇ ਵੀ ਕੱਢ ਲਈਏ, ਹੈਨਾ?
ਇਹ ਕਿਹੜਾ ਮਾੜੇ, ਬਾਅਦ ਚ ਫੇਰ ਨਿਆਣੇ ਖਾ ਲੈਣਗੇ ਤੱਤੇ ਕਰਕੇ। ਆ ਇਹਨਾਂ ਨੂੰ ਇੱਕ ਵਾਰੀ ਦਓ ਚਾਹ ਨਾਲ ਉੱਥੇ।
ਚਲੋ।
ਉਹ ਮੈਨੂੰ ਲਿਆ ਦੋ, ਮੈਂ ਆਪੇ ਹੌਲੀ ਹੌਲੀ ਡਈ ਰਹਿੰਦੀ।
ਨਹੀਂ, ਇੱਥੇ ਮੈਂ ਵੇਲਦੀ ਆ ਨਾ।
ਇਹਨਾਂ ਨੂੰ ਇੱਕ ਵਾਰੀ ਫੜਾ ਲਾ ਨਾ ਖਾਣ ਨੂੰ। ਹਾਂ। ਫੜਾ ਲਾ ਇੱਕ ਵਾਰੀ, ਵਿਚਾਰਿਆਂ ਨਿਆਣਿਆਂ ਨੂੰ ਭੁੱਖੇ ਹੋਣੇ।
ਲੈ ਫੜਾ ਦੋ ਫਿਰ ਮੈਨੂੰ ਤਿੰਨ। ਆਹ ਤਿੰਨ ਨਹੀਂ, ਫਿਰ ਚਾਰ ਦੋ।
ਆਹ ਲੈ ਲੈਣਾ, ਇੱਕ ਪੂਰ ਹੋਰ ਨਿਕਲ ਲੈਣ ਦੇ। ਫਿਰ ਇੱਕ ਹੋਰ ਨਿਕਲ ਜੂ, ਜਿਹਨੂੰ ਹੋਰ ਚਾਹੀਦਾ ਹੋਇਆ ਹੋਰ ਦੇ ਦੇ।
ਨਹੀਂ, ਮੈਂ ਰੱਖ ਦੇਣੇ ਨਿਆਣਿਆਂ ਨੂੰ ਤੇ ਦੇ ਦੇਣੀ ਸੌਸ ਨਾਲ ਤੇ ਖਾਂਦੇ ਰਹੋ। ਤੇ ਆਪਾਂ ਹੋਰ ਕੱਢ ਲੈਨੇ, ਕੋਈ ਨਹੀਂ ਹੈਗੇ ਆਲੂ ਕੱਢੀ ਜੰਨੇ ਸੀ। ਨਹੀਂ, ਆਪਾਂ ਸਮੋਸੇ ਬਣਾਏ, ਸਵੇਰੇ ਮਟਰ ਕੱਢਾਂਗੇ। ਮੇਰਾ ਧਿਆਨ ਉਦਾਂ ਹੀ ਧਿਆਨ ਜਿਹਾ ਚੱਲ ਗਿਆ ਵੀ ਕਹਿੰਦੇ ਬਣਾ ਕੇ ਤੇ ਵੇਖੀਏ। ਮਟਰ ਕੱਢਣੇ ਇੱਕ, ਪਤਾ ਨਹੀਂ ਮੈਂ ਕੀ ਆਖਣ ਡਈ ਆ, ਕੀ ਬਣਾਈਏ, ਚੇਤਾ ਭੁੱਲ ਗਿਆ ਮੈਨੂੰ। ਉਹ ਵੀ ਬਣਾ ਕੇ ਵੇਖਾਂਗੇ। ਸੱਲ ਦੋ ਦੀਦੀ, ਉਹ ਵੀ ਬਣ ਗਏ ਜੋ। ਛਿੱਪੀ ਕਿੱਥੇ? ਹਾਵੇ, ਬਣ ਗਏ ਬਸ ਕੇ। ਮਿੜ ਕੇ ਜ਼ਿਆਦਾ।
ਸੋਹਣੇ ਬਣ ਗਏ ਓਦਾਂ।
ਹਾਂ।
ਹੁਣ ਖਾਣ ਚ ਮਹਾਰਾਜ ਇਹਨਾਂ ਚੰਗੇ ਲੱਗ ਜਾਣ।
ਨਹੀਂ, ਲੂਣ ਮਿਰਚ ਵੇਖਿਆ ਆਲੂਆਂ ਦਾ?
ਜਾਂ ਇਹਨਾਂ ਸਮੋਸੇ ਨਹੀਂ ਆਪਾਂ ਮੁੱਲ ਲਿਆ ਕੇ ਦਿਆ ਕਰਨੇ, ਇਹਨਾਂ ਘਰੇ ਕੱਢ ਲਓ।
ਬਸ ਕੱਢ ਦੋ, ਕੱਢ ਦੋ, ਕੱਢ ਦੋ। ਦੱਸਾਂ ਕੀ, ਇੱਕ ਛਾਨਣੀ ਜਿਹੀ ਹੋਵੇ ਨਾ ਵਿੱਚ, ਜੇ ਤੇ ਤੇਲ ਨਿਕਲ ਜਾਇਆ ਕਰੇ, ਲੱਡੂਆਂ ਵਰਗੇ ਨਿਕਲੇ।
ਮੈਂ ਕਿਸੇ ਦਿਨ ਮੁੱਠ ਵਾਲੇ ਲੱਡੂ ਘਰੇ ਬਣਾਉਣੇ ਆ।
ਮੁੱਠ ਵਾਲੇ ਲੱਡੂ ਉਹ ਵੀ ਬਣਾ ਲਈਦੇ ਆ, ਪਰ ਉਹ ਵੇਸਣ, ਉਹਦਾ ਸਮਾਨ ਜਿਹਾ ਨਹੀਂ ਘੋਲਣਾ ਆਉਂਦਾ, ਓਦਾਂ ਲੱਡੂ ਤੇ ਬਣਾ ਲਈਦੇ।
ਉਹ ਵੀ ਘੋਲ ਲਾਂਗੇ ਤੇ ਉੱਤੇ ਮੰਤਰ ਪੜ੍ਹਨੇ, ਜੇ ਆਪਾਂ ਇਹ ਕਰ ਸਕਦੇ ਆ ਤਾਂ ਉਹਨੂੰ ਘੋਲਣ ਚ ਕੀ।
ਹਾਂ। ਆਹ ਪਾਪਾ ਖਾਣ ਡਏ ਸਮੋਸੇ।
ਕਿੱਦਾਂ ਲੱਗੇ? ਪੂਰੇ ਟੌਪ ਦੇ। ਅੱਜ ਕਿੱਦਾਂ ਲੱਗੇ ਸਮੋਸੇ?
ਉਹਨੇ ਖਾਧਾ ਨਹੀਂ।
ਬਸ ਚੀਜੀ ਖਾ। ਹੁਣ ਸ਼ਾਮਾਂ ਦੇ ਵੱਜ ਚੁੱਕੇ ਨੇ 6:30। ਹੁਣ ਆਪਾਂ ਬਣਾਉਣ ਲੱਗੇ ਸੀ, ਇੱਕ ਸਾਈਡ ਤੇ ਆਪਾਂ ਧਰਿਆ ਹੋਇਆ ਸੀ ਦਲੀਆ ਐਂਡ ਆਪਾਂ ਦਾਲ ਬਣਾਈ ਹੋਈ ਸੀ ਅੱਜ, ਤੇ ਰੋਟੀਆਂ ਲਾਉਣ ਲੱਗੀ ਸੀ ਮੈਂ, ਕਿਉਂਕਿ ਮੇਰੀ ਡੇਲੀ ਰੂਟੀਨ ਆ, ਮੈਂ ਰੋਟੀਆਂ ਬਣਾਉਣੀਆਂ ਨੇ, ਦੀਦੀ ਨੇ ਬਣਾਉਣੀ ਸਬਜ਼ੀ ਐਂਡ ਮੈਂ ਬਣਾਉਣਾ ਦਲੀਆ। ਦਲੀਆ ਵੀ ਮੈਂ ਹੀ ਬਣਾਉਣਾ ਵਾ, ਕਿਉਂਕਿ ਮੇਰਾ ਦਲੀਆ ਹੀ ਸਾਰੇ ਪਸੰਦ ਕਰਦੇ ਨੇ। ਦੀਦੀ ਕਹਿੰਦੇ ਤੂੰ ਬਣਾ, ਤੂੰ ਬਣਾ ਦਲੀਆ। ਬਸ ਮੇਰੀ ਡੇਲੀ ਰੂਟੀਨ ਇਹੋ ਸ਼ਾਮ ਦੀ ਕਿ ਇੱਕ ਮੈਂ ਬਣਾਉਣਾ ਦਲੀਆ ਤੇ ਇੱਕ ਮੈਂ ਬਣਾਉਣੀਆਂ ਰੋਟੀਆਂ, ਬਾਕੀ ਸਾਰਾ ਕੰਮ ਦੀਦੀ ਨੇ ਕਰਨਾ। ਕੱਪੜੇ ਧੋਣੇ ਉਹਨਾਂ ਨੇ ਸ਼ਾਮਾਂ ਨੂੰ, ਅਸੀਂ ਸ਼ਾਮਾਂ ਨੂੰ ਹੀ ਕੱਪੜੇ ਧੋ ਲੈਂਦੇ, ਸਵੇਰੇ ਨਹੀਂ ਧੋਂਦੇ। ਤਾਂ ਆਪਾਂ ਸ਼ਾਮਾਂ ਨੂੰ ਕੱਪੜੇ ਧੋ ਕੇ ਹੈਂਗਰ 'ਤੇ ਟੰਗ ਦਈਦੇ ਆ, ਸਵੇਰੇ ਪਾ ਦਈਦੇ ਸੁੱਕਣੇ। ਮੋਸਟਲੀ ਤਾਂ ਸਾਰੇ ਸੁੱਕ ਜਾਂਦੇ ਅੰਦਰ। ਤਾਂ ਬਾਕੀ ਸਾਰਾ ਸਾਡਾ ਕੰਮ ਇਹੋ ਹੀ ਆ ਸ਼ਾਮਾਂ ਦਾ ਕਿ ਰੋਟੀ ਬਣਾਉਣੀ, ਸਬਜ਼ੀ ਬਣਾਉਣੀ। ਬਾਕੀ ਬੱਚੇ ਨਹਾਉਂਦੇ ਨੇ, ਮੋਟਰ ਚੱਲਣ ਦੀ ਬਾਹਰ, ਤਾਂ ਉਹ ਨਹਾਉਂਦੇ ਪਏ ਨੇ, ਬਸ ਉਹਨਾਂ ਦੇ ਕੱਪੜੇ ਚੇਂਜ ਕਰਨੇ ਆ, ਉਹ ਵੀ ਦੀਦੀ ਨੇ ਕਰ ਦੇਣੇ। ਬਸ ਮੈਂ ਰੋਟੀਆਂ ਬਣਾਉਣੀਆਂ ਤੇ ਬਾਅਦ ਚੋਂ ਮੈਂ ਵਿਹਲੀ ਫੋਨ ਵੇਖਣਾ। ਹੁਣ ਆਪਣਾ ਦਲੀਆ ਬਣਦਾ ਪਿਆ।